ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ 10 ਤੋਂ ਲੈ ਕੇ 15 ਜੂਨ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਇੱਕ ਜਿਹੜਾ ਸਿਸਟਮ ਲੱਗਣ ਜਾ ਰਿਹਾ ਜੋ ਕਿ 13 ਤੋਂ ਲੈ ਕੇ 15-16 ਜੂਨ ਦੇ ਦਰਮਿਆਨ ਲੱਗਣ ਦੀ ਸੰਭਾਵਨਾ ਤੇ ਕਿਹੜੇ-ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਗਰਮੀ ਤੋਂ ਰਾਹਤ ਮਿਲਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਤੇ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਦੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਟੈਂਪਰੇਚਰ ਕੱਲ੍ਹ ਆਪਣੇ 9 ਜੂਨ ਨੂੰ ਜਿਹੜਾ ਟੈਂਪਰੇਚਰ ਕਾਫੀ ਜਿਹੜੇ ਆਪਾਂ ਗੱਲ ਕਰੀਏ ਕਾਫੀ ਜਿਹੜੀ ਗਰਮੀ ਜਿਹੜੀ ਵੇਖਣ ਨੂੰ ਮਿਲੀ ਤੇ ਅੱਜ ਵੀ 10 ਤੇ 11, 12 ਨੂੰ ਕਾਫੀ ਇਲਾਕਿਆਂ ਵਿੱਚ ਗਰਮੀ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। 13 ਨੂੰ ਕਾਫੀ ਖੇਤਰਾਂ ਵਿੱਚ ਗਰਮੀ ਜਿਹੜੀ ਵੇਖਣ ਨੂੰ ਮਿਲ ਸਕਦੀ, ਹਾਲਾਂਕਿ 13 ਨੂੰ ਹੋ ਸਕਦਾ ਜਾਂ 12 ਜਾਂ 13 ਨੂੰ ਕੁਝ ਜਿਹੜੇ ਪੱਛਮੀ ਯੂਪੀ ਦੇ ਖੇਤਰ ਜਾਂ ਜਿਹੜੇ ਯੂਪੀ ਦੇ ਨਾਲ ਲੱਗਦੇ ਹਰਿਆਣਾ ਦੇ ਕੁਝ ਉੱਤਰੀ ਭਾਗ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਥੋੜ੍ਹੀ ਜਿਹੀ ਆਪਾਂ ਗੱਲ ਕਰੀਏ ਕਿਤੇ ਕਿਤੇ ਚਾਂਸ ਹੈਗੇ ਨੇ ਹਨੇਰੀ ਜਾਂ ਮੀਂਹ ਦੇ ਕਿਤੇ ਕਿਤੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਜ਼ਿਆਦਾਤਰ ਮੌਸਮ ਜਿਹੜਾ ਠੀਕ ਠਾਕ ਰਹਿਣ ਦੇ ਆਸਾਰ ਨੇ 13 ਜੂਨ 2025 ਤੱਕ ਤੇ 12 ਜੂਨ ਤੱਕ, ਯਾਨੀ ਕਿ 10, 11, 12 ਜੂਨ ਤੱਕ ਜਿਹੜੇ ਹਵਾਵਾਂ ਹੋਣਗੀਆਂ ਪੱਛਮ ਦਿਸ਼ਾ ਤੋਂ ਵਗਦੀਆਂ ਰਹਿਣਗੀਆਂ। ਤਾਂ ਉਸ ਤੋਂ ਬਾਅਦ 13 ਤੋਂ ਲੈ ਕੇ, ਠੀਕ ਹੈ, 16, 17 ਜਾਂ ਵੀ 21 ਤੱਕ ਜਿਹੜੇ ਹਵਾਵਾਂ ਹੋਣਗੀਆਂ, ਯਾਨੀ ਕਿ ਪੂਰਾ ਜਿਹੜਾ ਵਾਪਸੀ ਕਰੇਗਾ ਤੇ ਨਮੀ ਜਿਹੜੀ ਕਾਫੀ ਵਧੇਗੀ। ਹੁਣ ਵੀ ਜਿਹੜੇ ਆਪਣੇ ਅਰਬ ਸਾਗਰ ਤੋਂ ਲਗਾਤਾਰ ਨਮੀ ਜਿਹੜੀ ਪਹੁੰਚ ਰਹੀ ਤਾਂ ਨਮੀ ਕਾਫੀ ਜਿਹੜੀ ਵਧੀਆ ਹੀ। ਤੇ ਉਸ ਤੋਂ ਬਾਅਦ 13 ਤੋਂ ਲੈ ਕੇ, ਠੀਕ, 15, 16 ਦੇ ਦਰਮਿਆਨ ਪੂਰਾ ਚੱਲੇਗਾ। ਅਗਲੇ ਦਿਨਾਂ ਵਿੱਚ ਪੂਰਾ ਚੱਲਣ ਦੀ ਸੰਭਾਵਨਾ ਤੇ ਨਮੀ ਜਿਹੜੀ ਕਾਫੀ ਵਧੇਗੀ, ਟੈਂਪਰੇਚਰ ਵੀ ਜਿਹੜੇ ਕਾਫੀ ਵਧ ਰਹੇ ਨੇ, ਠੀਕ ਹੈ, ਕਾਫੀ ਜਿਹੜੀ ਗਰਮੀ ਜਿਹੜੀ ਵੇਖਣ ਨੂੰ ਮਿਲ ਰਹੀ। 9 ਜੂਨ ਦੀ ਗੱਲ ਕਰੀਏ ਤਾਂ ਸਰਸਾ ਵਿੱਚ ਸਭ ਤੋਂ ਵੱਧ ਜਿਹੜਾ ਤਾਪਮਾਨ ਰਿਕਾਰਡ ਦਰਜ ਕੀਤਾ ਗਿਆ। ਹਰਿਆਣਾ ਦੀ ਗੱਲ ਕਰੀਏ, ਸਰਸਾ ਵਿੱਚ 46.4 ਡਿਗਰੀ ਤੇ ਪੰਜਾਬ ਵਿੱਚ ਲੁਧਿਆਣਾ ਜਿਹੜਾ ਆਪਣਾ ਜ਼ਿਲ੍ਹਾ ਹੈਗਾ ਤੇ ਇੱਥੇ ਜਿਹੜਾ 46.1 ਡਿਗਰੀ ਜਿਹੜਾ ਦਰਜ ਕੀਤਾ ਗਿਆ ਤੇ ਬਾਕੀ ਸ਼੍ਰੀ ਗੰਗਾਨਗਰ ਵਿੱਚ 47.1 ਡਿਗਰੀ, ਠੀਕ ਹੈ, ਜਿਹੜਾ ਦਰਜ ਕੀਤਾ ਗਿਆ। ਬਾਕੀ ਲਗਭਗ 42 ਤੋਂ ਲੈ ਕੇ, ਠੀਕ ਹੈ, 44, 45 ਜਾਂ 46 ਡਿਗਰੀ ਤੱਕ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਆਮ ਤਾਂ ਜਿਹੜਾ ਤਾਪਮਾਨ ਦਰਜ ਕੀਤਾ। ਕਾਫੀ ਜਿਹੜੀ ਗਰਮੀ ਜਿਹੜੀ ਵੇਖਣ ਨੂੰ ਮਿਲੀ, ਹੁਮਸ ਭਰੀ, ਮੁੜਕੇ ਭਰੀ, ਕਾਫੀ ਜਿਹੜੀ ਵੱਟ ਵਾਲੀ ਗਰਮੀ ਮਹਿਸੂਸ ਕੀਤੀ ਗਈ 9 ਜੂਨ 2025 ਨੂੰ। ਤੇ ਅੱਜ 10 ਜੂਨ, ਉਸ 11, 12, 13 ਜੂਨ ਤੱਕ ਇਸ ਤਰ੍ਹਾਂ ਜਿਹੜੇ ਹਾਲਾਤ ਰਹਿਣ ਦੇ ਆਸਾਰ ਨੇ, ਹੀਟ ਵੇਵ ਜਿਹੜੀ ਕੰਡੀਸ਼ਨ ਵੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ 13 ਜੂਨ ਹੋ ਸਕਦਾ ਕੁਝ ਕੁ ਇਲਾਕਿਆਂ ਵਿੱਚ ਥੋੜ੍ਹੇ ਬਹੁਤੇ ਜਿਹੜੇ ਮਾੜੇ ਮੋਟੇ ਜਿਹੜਾ ਆਪਾਂ ਗੱਲ ਕਰੀਏ ਜਿਹੜੇ ਪੱਛਮੀ ਯੂਪੀ ਦੇ ਖੇਤਰ ਵਿੱਚ ਜਾਂ ਯੂਪੀ ਦੇ ਨਾਲ ਲੱਗਦੇ ਹਰਿਆਣਾ ਦੇ, ਚੰਡੀਗੜ੍ਹ ਦੇ ਕੁਝ ਖੇਤਰਾਂ ਵਿੱਚ ਹਨੇਰੀ ਜਾਂ ਕਿਤੇ ਕਿਤੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ 13 ਤੋਂ ਲੈ ਕੇ, ਠੀਕ ਹੈ, 16 ਜੂਨ ਦੇ ਦਰਮਿਆਨ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਇੱਕ ਅੱਧੀ ਵਾਰ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਯਾਨੀ ਕਿ ਟੁੱਟਵੀਆਂ ਕਾਰਵਾਈਆਂ ਹੋ ਸਕਦੇ, ਮੀਂਹ ਹੋ ਸਕਦਾ ਕੁਝ ਕੁ ਟਾਮਟਾ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦਾ। ਜ਼ਿਆਦਾਤਰ ਆਪਾਂ ਗੱਲ ਕਰੀਏ ਪੰਜਾਬ ਜਾਂ ਹਰਿਆਣਾ ਜਾਂ ਪੱਛਮੀ ਯੂਪੀ, ਚੰਡੀਗੜ੍ਹ ਵਿੱਚ ਚਾਂਸ ਜ਼ਿਆਦਾ ਰਹਿਣਗੇ। ਦਿੱਲੀ ਦੇ ਹੋ ਗਏ ਜਾਂ ਆਪਣੇ ਰਾਜਸਥਾਨ ਹੋ ਗਏ, ਪੰਜਾਬ ਦੇ ਨਾਲ ਲੱਗਦੇ ਖੇਤਰ, ਇੱਥੇ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ। ਯਾਨੀ ਕਿ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ। ਕੁਝ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕਿਤੇ ਕਿਤੇ ਕਣੀਆਂ ਤੋਂ ਹਲਕਾ ਜਾਂ ਕਿਤੇ ਕਿਤੇ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੇਜ਼ ਇੱਕ ਦੋ ਜ਼ਿਲ੍ਹੇ ਵਿੱਚ ਜਿਹੜੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤਾਂ ਹਨੇਰੀ ਚੱਲਣ ਦੇ ਆਸਾਰ ਕਾਫੀ ਖੇਤਰਾਂ ਵਿੱਚ ਰਹਿ ਸਕਦੇ ਨੇ, ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਹਨੇਰ ਝੱਖੜ ਕਾਫੀ ਜਿਹੜੇ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ, ਜਿਸ ਦੀ ਗਤੀ 25 ਤੋਂ 30, ਕਿਤੇ ਕਿਤੇ 40 ਤੋਂ 50, 60, 70, ਕਿਤੇ ਕਿਤੇ 70 ਤੋਂ 80 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਮੀਂਹ ਹੋ ਸਕਦਾ, ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ, ਯਾਨੀ ਕਿ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ, ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਤਾਂ ਹਨੇਰੀ ਹੋ ਸਕਦਾ ਕਾਫੀ ਖੇਤਰਾਂ ਨੂੰ ਕਵਰ ਕਰ ਸਕਦੀ। ਬਾਕੀ ਜੋ ਵੀ ਕਰਨਾ ਪਰਮਾਤਮਾ ਨੇ ਕਰਨਾ। ਜੋ ਵੀ ਸੈਟਲਾਈਟ ਤਸਵੀਰਾਂ ਸੀਗਾ, ਆਪਾਂ ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਸਾਂਝੀ ਕੀਤੀ। ਤਾਂ ਉਸ ਤੋਂ ਬਾਅਦ 18 ਤੋਂ ਲੈ ਕੇ, ਠੀਕ ਹੈ, 20, 21 ਦੇ ਦਰਮਿਆਨ ਜਾਂ 22 ਜੂਨ ਦੇ ਦਰਮਿਆਨ ਫਿਰ ਤੋਂ ਕੁਝ ਖੇਤਰਾਂ ਵਿੱਚ ਚਾਂਸ ਬਣ ਰਹੇ ਨੇ। ਤਾਂ ਉਸ ਤੋਂ ਬਾਅਦ ਮੇਨ ਆਪਾਂ ਗੱਲ ਕਰੀਏ 23 ਤੋਂ ਲੈ ਕੇ, ਠੀਕ ਹੈ, 23, 24 ਤੋਂ ਲੈ ਕੇ ਤੇ 26, 27 ਦੇ ਦਰਮਿਆਨ, ਠੀਕ ਹੈ, ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਨਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਜਾਂ ਦਿੱਲੀ ਦੇ ਕਾਫੀ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ। ਹਲਕਾ ਦਰਮਿਆਨੇ ਕੇ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਝੱਟਾਂ ਜਿਹੜੀਆਂ ਲੱਗ ਸਕਦੀਆਂ, ਹਨੇਰ ਝੱਖੜ ਵੀ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ ਹੈ। ਤਾਂ ਟੈਂਪਰੇਚਰ ਅੱਜ ਵੀ ਕਾਫੀ ਜਿਹੜੇ ਆਪਾਂ ਗੱਲ ਕਰੀਏ 44 ਤੋਂ ਲੈ ਕੇ, ਠੀਕ ਹੈ, 42, 43 ਤੋਂ ਲੈ ਕੇ 46, 47 ਡਿਗਰੀ ਜਿਹੜੇ ਦਰਜ ਕੀਤੇ ਜਾ ਸਕਦੇ ਨੇ। ਖਾਸ ਕਰ ਹਰਿਆਣਾ ਦੇ, ਆਪਣੇ ਪੰਜਾਬ ਦੇ ਨਾਲ ਲੱਗਦੇ ਖੇਤਰ ਜਾਂ ਰਾਜਸਥਾਨ ਦੇ ਪੰਜਾਬ ਦੇ ਨਾਲ ਲੱਗਦੇ ਖੇਤਰ, ਦੱਖਣੀ ਪੰਜਾਬ ਦੇ ਖੇਤਰ ਹੋ ਗਏ, ਠੀਕ ਹੈ, ਇਹਨਾਂ ਖੇਤਰਾਂ ਵਿੱਚ ਜਿਹੜੇ ਕਾਫੀ ਜਿਹੜੇ ਟੈਂਪਰੇਚਰ ਹਾਈ ਜਾ ਸਕਦੇ ਨੇ। ਬਾਕੀ ਵੀ ਕਾਫੀ ਖੇਤਰ 42, 43 ਤੋਂ ਲੈ ਕੇ ਜਾਂ 41, 42 ਤੋਂ ਲੈ ਕੇ 44, 45, ਕਿਤੇ 46, 47 ਡਿਗਰੀ ਦੇ ਦਰਜ ਕੀਤੇ ਜਾ ਸਕਦੇ ਨੇ। ਤਾਂ ਫਿਲਹਾਲ ਕੋਈ ਵੀ ਆਉਂਦੇ ਦਿਨਾਂ ਤੱਕ ਗਰਮੀ ਤੋਂ ਰਾਹਤ ਮਿਲਦੀ ਸੰਭਾਵਨਾ ਬਣਦੀ ਦਿਖਾਈ ਨਹੀਂ ਦੇ ਰਹੀ, ਯਾਨੀ ਕਿ 13 ਤੋਂ ਹੋ ਸਕਦਾ 13, 14, 15, 16 ਜੂਨ ਦੇ ਦਰਮਿਆਨ ਇੱਕ ਅੱਧੀ ਵਾਰ ਕੁਝ ਕੁ ਖੇਤਰਾਂ ਵਿੱਚ ਆਪਾਂ ਮੀਂਹ ਦੇ ਆਸਾਰ ਰਹਿਣਗੇ ਤੇ ਹੋ ਸਕਦਾ ਹਨੇਰੀ ਕਾਫੀ ਖੇਤਰਾਂ 'ਚ ਵੇਖਣ ਨੂੰ ਮਿਲ ਸਕਦੀ, ਜਿਸ ਕਰਕੇ ਹਲਕੀ ਜਿਹੀ ਅਸਥਾਈ ਤੌਰ ਤੇ ਗਰਮੀ ਤੋਂ ਰਾਹਤ ਮਿਲਦੀ ਸੰਭਾਵਨਾ, ਪਰ ਕੋਈ ਵੱਡੇ ਪੱਧਰ ਤੇ ਸੰਭਾਵਨਾ ਜਿਹੜੀ ਬਣਦੀ ਦਿਖਾਈ ਨਹੀਂ ਦੇ ਰਹੀ, ਠੀਕ ਹੈ। ਅਸਥਾਈ ਤੌਰ ਤੇ ਕੁਝ ਕੁ ਸਮੇਂ ਲਈ ਗਰਮੀ ਤੋਂ ਰਾਹਤ ਮਿਲ ਸਕਦੀ, ਇੱਕ ਅੱਧੇ ਦਿਨ ਜਾਂ ਇੱਕ ਵਾਰੀ ਜਿਹੜੀ ਗਰਮੀ ਤੋਂ ਰਾਹਤ ਮਿਲਦੀ ਸੰਭਾਵਨਾ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ। ਤੁਹਾਡਾ ਬਹੁਤ ਬਹੁਤ ਧੰਨਵਾਦ।